Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਦੀ। ਖਬਰ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਦਿਹਾਤੀ ਦੇ MLA Rajneesh Kumar Dahiya ਦੇ ਨਾਲ ਸੰਬੰਧਿਤ। ਮੈਂ ਆਪ ਜੀ ਨੂੰ ਦੱਸ ਦਿਆਂ ਕਿ ਅਜੇ ਫੌਜਾ ਸਿੰਘ ਸਰਾਰੀ MLA ਤੇ ਜੋ ਵਿਵਾਦ ਚੱਲ ਰਹੇ ਨੇ, ਉਹ ਹਜੇ ਕੰਪਲੀਟ ਨਹੀਂ ਹੋਏ ਜਾਂ ਲੋਕਾਂ ਨੂੰ ਉਸ ਬਾਰੇ ਹਜੇ ਤੱਕ ਕੁਝ ਪਤਾ ਨਹੀਂ ਲੱਗਿਆ ਕਿ ਉਸ ਦਾ ਕੀ ਬਣਿਆ। ਹੁਣ ਆਪ ਜੀ ਨੂੰ ਦੱਸ ਦਈਏ ਕਿ ਫਿਰੋਜ਼ਪੁਰ ਦਿਹਾਤੀ ਦੇ MLA Rajneesh Kumar Dahiya ਵੀ ਨਵੇਂ ਫਸਾਦਾਂ ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਉੱਥੇ ਇੱਕ ਐਕਸੀਡੈਂਟ ਹੁੰਦਾ ਹੈ। ਇਹ ਜਿਹੜਾ ਟਰੱਕਾਂ ਦਾ ਐਕਸੀਡੈਂਟ ਹੁੰਦਾ ਹੈ, ਜਦੋਂ ਇਸ ਦਾ ਮਸਲਾ ਥਾਣੇ ਪਹੁੰਚਦਾ ਹੈ ਤਾਂ MLA Dahiya ਵੱਲੋਂ ਅਤੇ SHO ਵੱਲੋਂ ਮਿਲ ਕੇ ਟਰੱਕ ਐਕਸੀਡੈਂਟ ਨੂੰ ਕੁਝ ਹੋਰ ਬਣਾ ਦਿੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਖੁਲਾਸਾ ਕੀਤਾ ਇੱਕ ਨੌਜਵਾਨ ਨੇ। ਆਪ ਨੂੰ ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਸੀ, 2-3 ਦਿਨ ਪਹਿਲਾਂ ਇਸਨੇ ਲਾਈਵ ਹੋ ਕੇ ਕਿਹਾ ਸੀ ਕਿ ਮੈਂ ਗਲਤ ਕਦਮ ਚੁੱਕਣ ਲੱਗਿਆ ਹਾਂ, ਕਿਉਂਕਿ ਜੋ MLA Dahiya ਹੈ ਅਤੇ SHO Mamdot ਹੈ, ਇਹਨਾਂ ਨੇ ਮੈਨੂੰ ਤੰਗ ਕੀਤਾ ਹੋਇਆ ਹੈ ਅਤੇ ਇਹ ਝੂਠਾ ਪਰਚਾ ਬਣਾਉਣ ਲੱਗੇ ਹੋਏ ਨੇ 307 ਦਾ, ਜੋ ਕਿ ਹੈ ਐਕਸੀਡੈਂਟ, ਪਰ ਇਹ 307 ਲੜਾਈ ਦਾ ਪਰਚਾ ਦਿਖਾ ਕੇ ਝੂਠਾ ਪਰਚਾ ਹੈ ਜਿਹੜਾ ਉਹ ਪਾਉਣ ਦੀ ਤਿਆਰੀ ਵਿੱਚ ਹਨ। ਤਾਂ ਜਿਹੜਾ ਨੌਜਵਾਨ ਸੀ ਓਮ ਪ੍ਰਕਾਸ਼, ਆਪ ਜੀ ਨੂੰ ਇਹ ਵੀ ਦੱਸ ਦਈਏ ਕਿ ਬੜੀ ਜਲਦੀ ਇਸ ਦਾ ਵਿਆਹ ਹੋਣ ਵਾਲਾ ਸੀ, ਅਜੇ ਕੁਝ ਦਿਨ ਹੀ ਇਹਦੇ ਵਿਆਹ ਦੇ ਵਿੱਚ ਬਾਕੀ ਸੀ, ਪਰ ਜਦੋਂ ਇਹ MLA ਔਰ SHO ਵੱਲੋਂ ਕੀਤੇ ਜਾ ਰਹੇ ਧੱਕੇ ਕਾਰਨ ਪਰੇਸ਼ਾਨ ਹੁੰਦਾ ਹੈ ਤਾਂ ਆਤਮ ਹੱਤਿਆ ਦੀ ਕੋਸ਼ਿਸ਼ ਕਰਦਾ ਹੈ ਅਤੇ ਲਾਈਵ ਹੋ ਕੇ ਇਹ ਸਾਰਾ ਕੁਝ ਦੱਸ ਦਿੰਦਾ ਹੈ। ਇੱਥੇ ਤੱਕ ਕਿ ਲਿਖਤੀ ਰੂਪ ਦੇ ਵਿੱਚ ਵੀ ਜਿਹੜਾ ਨੋਟਿਸ ਸੀ ਉਹ ਛੱਡ ਜਾਂਦਾ ਹੈ। ਜਦੋਂ ਇਸ ਨੂੰ ਹਸਪਤਾਲ ਭਰਤੀ ਕਰਾਇਆ ਜਾਂਦਾ ਤਾਂ 2 ਦਿਨਾਂ ਤੋਂ ਇਸ ਦਾ ਜਿਹੜਾ ਇਲਾਜ ਸੀ ਉਹ ਚੱਲ ਰਿਹਾ ਸੀ, ਪਰ ਅੱਜ ਉਹਨੇ ਦਮ ਤੋੜ ਦਿੱਤਾ, ਉਹ ਮਰ ਗਿਆ। ਜਿਸ ਦੇ ਨਾਲ ਹੁਣ ਜਿਹੜੇ MLA ਔਰ ਮਮਦੋਟ ਤੋਂ SHO ਨੇ, ਉਹਨਾਂ ਤੇ ਦੇਖਦੇ ਹਾਂ ਕੀ ਕਾਰਵਾਈ ਹੋਏਗੀ। ਹੁਣ ਜਿਹੜੀ ਮੌਤ ਦੀ ਖਬਰ ਆਈ ਹੈ ਤਾਂ ਉਸ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਅਤੇ ਲੜਕੇ ਦੇ ਘਰ ਦੇ ਬਠਿੰਡਾ ਜਾ ਰਹੇ ਨੇ, ਉਹ ਉੱਥੋਂ ਲਾਸ਼ ਨੂੰ ਲੈਣ ਵਾਸਤੇ ਜਾ ਰਹੇ ਨੇ। ਆਪ ਜੀ ਨੂੰ ਦੱਸ ਦਈਏ ਕਿ ਜਿਹੜਾ ਲਾਸ਼ ਦਾ ਪੋਸਟਮਾਰਟਮ ਹੈ ਉਹ ਫਿਰੋਜ਼ਪੁਰ ਵਿੱਚ ਹੀ ਹੋਵੇਗਾ। ਤਾਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੇ ਅੱਜ ਦੇ ਹਾਲਾਤ ਨੇ ਪੰਜਾਬ ਦੇ, ਉਹ ਕਿੱਦਾਂ ਦੇ ਚੱਲ ਰਹੇ ਨੇ। ਨੌਜਵਾਨ ਖੁਦਕੁਸ਼ੀਆਂ ਕਰ ਰਹੇ ਨੇ। ਪਹਿਲਾਂ ਤੁਸੀਂ ਸਰਪੰਚ ਜਸ਼ਨ ਬਾਵਾ ਦੇਖਿਆ, ਜੋ ਕਿ ਸ਼ਰੇਆਮ ਨਾਮ ਲੈ ਕੇ ਗਿਆ ਹੈ ਅਤੇ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਬੜਾ ਭਚੀਕੜ ਪਿਆ ਹੋਇਆ ਹੈ ਕਿ ਜਿਹੜੇ MLA ਫੌਜਾ ਸਿੰਘ ਸਰਾਰੀ ਨੇ, ਉਹਨਾਂ ਦੇ ਕਾਰਨ ਨੌਜਵਾਨ ਸਰਪੰਚ ਦੀ ਮੌਤ ਹੋਈ ਸੀ ਅਤੇ ਹੁਣ ਇੱਕ ਨਵਾਂ ਮੁੱਦਾ ਸਾਹਮਣੇ ਆਇਆ ਹੈ, MLA Dahiya ਦੇ ਕਾਰਨ ਇੱਕ ਨੌਜਵਾਨ ਓਮ ਪ੍ਰਕਾਸ਼ ਵੀ ਆਪਣੀ ਸੁਸਾਈਡ ਕਰ ਲੈਂਦਾ ਹੈ, ਜੋ ਕਿ ਹੁਣ ਕੁਝ ਦਿਨਾਂ ਵਿੱਚ ਵਿਆਹੁਣ ਵਾਲਾ ਸੀ। ਸੋ ਆਪ ਸਭ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਹੈ? ਕੀ MLA ਤੇ ਕਾਰਵਾਈ ਹੋਣੀ ਚਾਹੀਦੀ ਹੈ? ਪੰਜਾਬ ਸਰਕਾਰ ਨੂੰ ਇਹਨਾਂ ਦੇ ਬਾਰੇ ਕੁਝ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ? ਜੋ ਵੀ ਤੁਹਾਡੇ ਵਿਚਾਰ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸੋ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।